ਉੱਥੇ ਬੁਲਾਇਆ, ਮਾਣ ਸਤਿਕਾਰ ਦਿੱਤਾ, ਸਾਨੂੰ ਬੈਠ ਕੇ ਤੁਸੀਂ ਸੁਣ ਰਹੇ ਹੋ, ਤੁਹਾਡਾ ਦਿਲ ਦੀ ਗਹਿਰਾਈਆਂ ਚੋਂ ਧੰਨਵਾਦ ਆ। ਸਿਰ ਝੁਕਦਾ ਤੁਹਾਡੇ ਅੱਗੇ। ਤੇ ਮੈਂ ਹੁਣ ਹੈਰੀ ਸੰਧੂ ਨੂੰ ਕਹਾਂਗਾ, ਜਿਨ੍ਹਾਂ ਦੀ ਧਰਮ ਪਤਨੀ ਇਸ ਇਲਾਕੇ ਤੋਂ ਖੜੇ ਨੇ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਨਜੀਤ ਨਗਰ ਦੇ ਵਿੱਚ ਚੋਣ ਮੀਟਿੰਗ ਕਰ ਰਹੇ ਹਾਂ ਤੇ ਬਹੁਤ ਵੱਡਾ ਹੁੰਗਾਰਾ ਇਸ ਇਲਾਕੇ ਵੱਲੋਂ ਮਿਲਿਆ। ਉਸ ਦਾ ਸਭ ਤੋਂ ਵੱਡਾ ਕਾਰਨ ਆ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਵੀ ਕੌਂਸਲਰ ਬਣੇ ਆ, ਉਹਨਾਂ ਨੇ ਲੋਕਾਂ ਤੱਕ ਜਿਹੜੇ ਕੰਮ ਹੋਣ ਵਾਲੇ ਸੀ ਜਾਂ ਉਹਨਾਂ ਦੇ ਕਰਨ ਵਾਲੇ ਸੀ, ਉਹ ਨਹੀਂ ਕਰਵਾਏ ਤੇ ਲੋਕ ਪਰੇਸ਼ਾਨ ਆ। ਜਿਹੜੀ ਉਹਨਾਂ ਦੀ ਸਮੱਸਿਆਵਾਂ ਨੇ, ਅਸੀਂ ਉਹ ਸੁਣੀਆਂ ਵੀ ਆ ਤੇ ਬੇਨਤੀ ਕੀਤੀ ਆ ਕਿ ਜੇ ਤੁਸੀਂ ਸਾਨੂੰ ਆਪਣੇ ਮੌਕਾ ਦਿੰਦੇ ਹੋ ਤੇ ਸਰਕਾਰ ਤੁਹਾਡੀ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦਾ ਜੇ ਤੁਸੀਂ ਕੌਂਸਲਰ ਬਣਾਉਂਦੇ ਹੋ ਤੇ ਇਸ ਇਲਾਕੇ ਦੇ ਵੀ ਵਿਕਾਸ ਦੀਆਂ ਹਨੇਰੀਆਂ ਚੱਲ ਪੈਣਗੀਆਂ।
ਇਲਾਕੇ ਦੀਆਂ ਕਈ ਸਮੱਸਿਆਵਾਂ ਵੀ ਹੈ ਜੀ, ਉਹਨਾਂ ਦਾ ਵੀ ਹੱਲ ਹੋਏਗਾ ਜੀ?
ਬਿਲਕੁਲ 100% ਹੋਊਗਾ। ਜੇ ਤੁਹਾਡੇ ਮੇਅਰ ਆਪਣੇ ਬਣ ਜਾਣੇ ਆਮ ਆਦਮੀ ਪਾਰਟੀ ਦੇ, ਕੌਂਸਲਰ ਤੁਹਾਡੇ ਬਣ ਜਾਣੇ ਆ ਤੇ ਸਰਕਾਰ ਦੀ ਜਿਹੜੀ ਨੀਤੀ ਆ ਤੇ ਨੀਅਤ ਉਹ ਸਾਫ਼ ਆ ਤੇ ਸਾਰੇ ਤੁਹਾਡੇ ਕੰਮ ਹੋਣਗੇ।
ਤੇ ਮੁਹੱਲੇ ਵੱਲੋਂ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ?
ਇਹ ਤੁਸੀਂ ਆ ਕੈਮਰਾ ਘੁਮਾ ਕੇ ਦੇਖ ਲਓ ਕਿ ਕਿੱਡੀ ਵੱਡੀ ਗਿਣਤੀ ਵਿੱਚ ਬੀਬੀਆਂ ਪਹੁੰਚੀਆਂ, ਜਿਹੜੇ ਵਿਸ਼ਵਾਸ ਦਿਵਾਉਣ ਕਿ ਅਸੀਂ ਆਮ ਆਦਮੀ ਪਾਰਟੀ ਦਾ ਕੌਂਸਲਰ ਬਣਾਉਣਾ ਐਤਕੀ।